ਸਰ, ਪਿੰਡ ਜਗਪਾਲਪੁਰ ਵਿਖੇ ਮਹਾਨ ਉਪਰਾਲਾ ਕੀਤਾ ਗਿਆ ਹੈਗਾ ਵਾ ਤੇ ਮੈਡੀਕਲ ਕੈਂਪ ਲਗਾਇਆ ਗਿਆ ਹੈਗਾ, ਤੁਸੀਂ ਵੀ ਇੱਥੇ ਪੁੱਜੇ ਹੈਗੇ, ਕੀ ਕਹਿਣਾ ਤੁਹਾਡਾ?
ਦੇਖੋ ਜੀ, ਇਹ ਬਹੁਤ ਵਧੀਆ ਉਪਰਾਲਾ ਹੈ ਜੋ ਹਸਪੀਟਲ ਨੇ ਕੇਅਰ ਬੈਸਟ ਸੁਪਰ ਹਸਪਤਾਲ ਜਲੰਧਰੋਂ ਡਾਕਟਰਾਂ ਦੀ ਟੀਮ ਆਈ ਹੈ ਤੇ ਇੱਥੇ ਕਾਫੀ ਬਹੁਤ ਜ਼ਿਆਦਾ ਲੋਕ ਪਿੰਡ ਰਾਨੀਪੁਰ ਦੇ ਨਾਲ ਨਾਲ ਹੋਰ ਇਲਾਕੇ ਦੇ ਪਿੰਡਾਂ ਦੇ ਲੋਕ ਇਸ ਕੈਂਪ ਦਾ ਲਾਹਾ ਲੈ ਰਹੇ ਨੇ। ਬੜੀ ਖੁਸ਼ੀ ਹੈ ਕਿਉਂਕਿ ਨਰ ਨਾਰਾਇਣ ਸੇਵਾ, ਕਿਉਂਕਿ ਪਬਲਿਕ ਨੂੰ ਸਿਹਤ ਦੇ ਬਾਰੇ ਉਹਨੂੰ ਪਹਿਲਾਂ ਜਾਗਰਤ ਕਰਨਾ ਇੱਕ ਵਧੀਆ ਉਪਰਾਲਾ ਹੈ। ਪਰਿਵਾਰ ਤੇ ਉਹ ਟੀਮ ਦਾ ਬਹੁਤ ਬਹੁਤ ਧੰਨਵਾਦ ਆ। ਇਹਨਾਂ ਦੇ ਬੁਲਾਉਣ ਤੇ ਮੈਨੂੰ ਮੌਕਾ ਮਿਲਿਆ, ਜੋ ਹਾਜ਼ਰੀਨ ਲੋਕਾਂ ਨੂੰ ਹੈ, ਉਹਨਾਂ ਨੂੰ ਅਸੀਂ ਨਸ਼ਿਆਂ ਬਾਰੇ ਦੱਸਿਆ ਕਿ ਪੰਜਾਬ ਸਰਕਾਰ ਨੇ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤੋਰੀ ਹੋਈ ਆ, ਉਹਦੇ ਵਿੱਚ ਜੇ ਕੋਈ ਨਸ਼ਾ ਛੱਡਣਾ ਚਾਹੁੰਦਾ ਤੇ ਉਹਦਾ ਅਸੀਂ ਇਲਾਜ ਕਰਾਉਂਦੇ, ਫ੍ਰੀ ਕਰਾਉਂਦੇ ਆ, ਤੇ ਜੇ ਕੋਈ ਨਹੀਂ ਹਟਦਾ ਤੇ ਉਹਦੇ ਖਿਲਾਫ ਮੁਕੱਦਮਾ ਦਰਜ ਹੁੰਦਾ ਹੈ।
ਸਰ, ਜਿੱਥੇ ਇੱਕ ਪਾਸੇ ਮਹਾਨ ਉਪਰਾਲੇ ਕੀਤੇ ਜਾ ਰਹੇ ਹੈਗੇ, ਪਿੰਡਾਂ ਪਿੰਡਾਂ ਜਗ੍ਹਾ ਜਗ੍ਹਾ ਅਜਿਹੇ ਕੈਂਪ ਲਗਾਏ ਜਾਂਦੇ ਹੈਗੇ ਆ। ਮਾਹੀ ਸਾਹਿਬ ਔਰ ਟੀਮ ਵੱਲੋਂ ਵਧੀਆ ਉਪਰਾਲਾ ਹੈਗਾ। ਤੁਹਾਡੇ ਵੱਲੋਂ ਵੀ ਪਿੰਡ ਪਿੰਡ ਜਾ ਕੇ ਜਿਵੇਂ ਪਿੱਛੇ ਜਿਹੇ ਜਾਗਰੂਕ ਕੈਂਪ ਲਗਾਏ ਜਾ ਰਹੇ ਹੈਗੇ ਆ ਵੀ ਨੌਜਵਾਨੀ ਨਸ਼ੇ ਵਿੱਚ ਗਰਕ ਹੋ ਰਹੀ ਹੈਗੀ ਆ, ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਹੈਗੀ ਹੈ, ਕਿਸ ਤਰ੍ਹਾਂ ਦਾ ਨੌਜਵਾਨ ਰੁਝਾਨ ਦਿਖਾ ਰਿਹਾ, ਖਾਸ ਤੌਰ ਤੇ ਪਿੰਡਾਂ ਦੀਆਂ ਪੰਚਾਇਤਾਂ ਕਿਸ ਤਰ੍ਹਾਂ ਤੁਹਾਡਾ ਸਹਿਯੋਗ ਕਰ ਰਹੀਆਂ ਜਾਂ ਨਹੀਂ?
ਦੇਖੋ, ਜਦੋਂ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤੋਰੀ ਹੋਈ ਆ, ਜਦੋਂ ਦੇਸ਼ ਆਜ਼ਾਦ ਹੋਇਆ ਸੀ ਤੇ ਹਰ ਪਰਿਵਾਰ ਚੋਂ ਇੱਕ ਇਹੋ ਨਾਅਰਾ ਸੀ ਕਿ ਹਮ ਆਜ਼ਾਦ ਹੋਏਂਗੇ, ਆਜ਼ਾਦੀ ਆਜ਼ਾਦੀ। ਹੁਣ ਹਰ ਪਿੰਡ ਨੌਜਵਾਨ, ਹਰ ਪਰਿਵਾਰ, ਹਰ ਇੱਕ ਮਾਂ ਜੋ ਔਰਤਾਂ ਇਹ ਚਾਹੁੰਦੇ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਤੇ ਬਣਾਉਣਾ ਬਣਾਉਣਾ। ਸੋ ਪਿੰਡਾਂ ਵੱਲੋਂ, ਹਰ ਪਰਿਵਾਰ ਵੱਲੋਂ ਸਹਿਯੋਗ ਮਿਲਦਾ। ਡਾਕਟਰ ਸਾਹਿਬ ਦੀ ਟੀਮ ਬੈਠੀ ਆ, ਇਹਨਾਂ ਲੋਕਾਂ ਨੂੰ ਦੱਸਿਆ ਕਿ ਨਸ਼ਿਆਂ ਦੇ ਕਿੰਨੇ ਬੁਰੇ ਪ੍ਰਭਾਵ ਪੈਂਦੇ ਨੇ, ਕਿੱਦਾਂ ਪਰਿਵਾਰ ਗਰਕ ਹੁੰਦੇ ਨੇ। ਇਹ ਇਹਨਾਂ ਵੱਲੋਂ, ਸਾਡੇ ਵੱਲੋਂ ਬਹੁਤ ਵਧੀਆ ਉਪਰਾਲਾ ਹੋ ਰਿਹਾ ਤੇ ਲੋਕਾਂ ਵੱਲੋਂ ਪੂਰਾ ਸਹਿਯੋਗ ਮਿਲ ਰਿਹਾ, ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ ਆ ਜੀ।
ਸੋ ਆਖਿਰ ਵਿੱਚ ਤੁਹਾਡੇ ਵੱਲੋਂ ਕੀ ਇਲਾਕਾ ਵਾਸੀਆਂ ਨੂੰ ਅਪੀਲ ਹੈਗੀ ਹੈ, ਪੁਲਿਸ ਦਾ ਕਿਸ ਤਰ੍ਹਾਂ ਸਹਿਯੋਗ ਕਰਨ ਔਰ ਜਿਹੜੇ ਅਜਿਹੇ ਕੈਂਪ ਲਗਾ ਸਕਦੇ ਆ, ਅਜਿਹੇ ਉਪਰਾਲੇ ਕਰ ਸਕਦੇ ਆ, ਉਹ ਕਿੱਦਾਂ ਸਮਾਜ ਭਲਾਈ ਕਾਰਜਾਂ ਵਿੱਚ ਅੱਗੇ ਆ ਸਕਣ?
ਮੈਂ ਪਹਿਲਾਂ ਦੱਸਿਆ ਜੀ ਕਿ ਇਹ ਕਰਮਾਂ ਨਾਲ ਲੋਕ ਜਿਹਦੇ ਤੇ ਪ੍ਰਮਾਤਮਾ ਕਿਰਪਾ ਕਰਦਾ, ਉਹੀ ਕੈਂਪ ਲਗਾਉਂਦਾ, ਕਿਉਂਕਿ ਇਹ ਕਹਿਣਾ ਬਹੁਤ ਸੌਖਾ, ਪਰ ਕਿੰਨੀਆਂ ਇਸ ਵੇਲੇ ਕਿੰਨੀਆਂ ਹਾਰਟ ਦੀਆਂ ਦਵਾਈਆਂ, ਹੋਰ ਇਹਨਾਂ ਲੋਕਾਂ ਨੂੰ ਦਵਾਈਆਂ ਦੇ ਰਹੇ ਨੇ, ਕੈਲਸ਼ੀਅਮ ਵਗੈਰਾ ਦਿੰਦੇ ਨੇ। ਬਹੁਤ ਬਹੁਤ ਧੰਨਵਾਦ ਆ। ਤੇ ਮੈਂ ਭਰਾ ਦਾ ਇਹੋ ਜਿਹਾ ਬੇਨਤੀ ਕਰਦਾ, ਪਰਮਾਤਮਾ ਅੱਗੇ ਬੇਨਤੀ ਕਰਦਾ ਕਿ ਵਾਹਿਗੁਰੂ ਨੂੰ ਬਲ ਬਖਸ਼ੇ ਤੇ ਸਾਨੂੰ ਤਾਕਤ ਬਖਸ਼ੇ, ਅਸੀਂ ਪੰਜਾਬ ਨੂੰ ਫਿਰ ਜੋ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਕਹੀ ਜਾਂਦੀ ਆ ਕਿ ਲੋਕੀ ਨਸ਼ੇ ਹੀ ਕਰਨ ਲੱਗ ਪਏ ਆ, ਉਸ ਪੰਜਾਬ ਨੂੰ ਪਹਿਲਾਂ ਵਰਗਾ ਪੰਜਾਬ ਬਣਾਈਏ ਜੀ।
ਤੁਸੀਂ ਗੱਲ ਕਰਦੇ ਸੀ ਹਰੀਸ਼ ਭੰਡਾਰੀ ਨਾਲ ਐਨਆਰਟੀਵੀ ਤੋਂ। ਗੱਲਬਾਤ ਕਰਨ ਲਈ ਧੰਨਵਾਦ।